ਜਿਸ ਤਰ੍ਹਾਂ ਆਪ ਸਭ ਭਲੀ ਭਾਂਤੀ ਜਾਣਦੇ ਹੋ ਕਿ ਜਿਹੜਾ ਪਿਛਲਾ ਸੈਸ਼ਨ ਸੀਗਾ Punjab ਵਿਧਾਨ ਸਭਾ ਦਾ, ਉਹਦੇ 'ਚ ਇੱਕ ਬਹੁਤ ਮਹੱਤਵਪੂਰਨ ਬਿੱਲ ਆਇਆ ਸੀਗਾ, Punjab ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025। ਸੋ ਡਿਸਕਸ਼ਨ ਦੇ ਬਾਅਦ ਇਹ ਫੈਸਲਾ ਹੋਇਆ ਸੀਗਾ ਕਿ ਇਹਦੇ 'ਚ ਇੱਕ ਸਿਲੈਕਟ ਕਮੇਟੀ ਬਣਾਤੀ ਜਾਵੇ ਔਰ ਉਹ ਸਿਲੈਕਟ ਕਮੇਟੀ ਜਿਹੜੀ ਹੈ ਉਹ ਆਪਣਾ ਵਿਚਾਰ ਵਟਾਂਦਰਾ ਕਰਕੇ ਤੇ 6 ਮਹੀਨੇ ਦੇ ਅੰਦਰ ਅੰਦਰ ਇੱਕ ਰਿਪੋਰਟ ਪੇਸ਼ ਕਰੇ। ਸੋ ਉਹਦੇ ਤਹਿਤ ਸਾਡੇ ਮਾਨਯੋਗ ਸਪੀਕਰ ਸਾਹਿਬ ਨੇ ਇੱਕ 15 ਮੈਂਬਰੀ ਕਮੇਟੀ ਬਣਾਈ ਹੈ, ਜਿਸ ਦੀ ਅੱਜ ਪਹਿਲੀ ਮੀਟਿੰਗ ਹੋਈ ਹੈ ਔਰ ਇਹਦੇ ਵਿੱਚ ਅਸੀਂ ਅੱਜ ਜਿਹੜਾ ਕਾਰਜ ਖੇਤਰ ਹੈ ਕਮੇਟੀ ਦਾ, ਉਸ 'ਤੇ ਵਿਚਾਰ ਕੀਤਾ ਹੈ ਤੇ ਬਿੱਲ ਸੰਬੰਧੀ ਜਿਹੜਾ ਜਨਤਾ ਦੀ ਰਾਏ ਲੈਣੀ ਹੈ, ਅਸੀਂ ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਹੈ। ਹੁਣ ਆਪ ਸਭ ਜਾਣਦੇ ਇਸ ਗੱਲ ਨੂੰ ਕਿ ਜਿਹੜੀ ਸਿਲੈਕਟ ਕਮੇਟੀਆਂ ਹੁੰਦੀਆਂ, ਇਹ ਆਪਣੀ ਜਿਹੜੀ ਕਾਰਵਾਈ, ਡੇ ਟੂ ਡੇ ਕਾਰਵਾਈ ਹੈ, ਇਹ ਸ਼ੇਅਰ ਨਹੀਂ ਕਰ ਸਕਦੀਆਂ, ਇਹ ਕੌਨਫੀਡੈਂਸ਼ੀਅਲ ਹੁੰਦੀਆਂ। ਸੋ ਸਾਡਾ ਕੋਈ ਵੀ ਮੈਂਬਰ ਜਾਂ ਚੇਅਰਮੈਨ ਇਹਦੇ ਬਾਰੇ ਤੁਹਾਨੂੰ ਡੇ ਟੂ ਡੇ ਜਿਹੜੇ ਅਸੀਂ ਕੰਮ ਕਰਾਂਗੇ ਜਾਂ ਗੱਲਬਾਤ ਕਰਾਂਗੇ, ਵਿਚਾਰ ਵਟਾਂਦਰਾ ਕਰਾਂਗੇ, ਉਹਦੇ ਬਾਰੇ ਤੁਹਾਨੂੰ ਨਹੀਂ ਦੱਸ ਸਕਾਂਗੇ। ਦੂਜੀ ਗੱਲ ਇਹ ਹੈ ਕਿ ਬੜਾ ਸੰਵੇਦਨਸ਼ੀਲ ਇਹ ਸਾਡਾ ਜਿਹੜਾ ਹੈ ਮੁੱਦਾ ਹੈਗਾ। ਸੋ ਇਸ ਕਰਕੇ ਪ੍ਰੈਸ ਨੂੰ ਵੀ ਚਾਹੀਦਾ ਕਿ ਸਾਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਆਰਾਮ ਨਾਲ ਕੰਮ ਕਰਨ ਦਿੱਤਾ ਜਾਵੇ, ਕਿ ਕਾਫੀ ਕਠਿਨ ਕੰਮ ਹੈ। ਸੋ ਬੇਸਿਕਲੀ ਸਾਡੀ ਮੀਟਿੰਗ ਅੱਜ ਇਹੀ ਸੀਗੀ, ਅਸੀਂ ਸਭ ਨੇ ਇੱਕ ਦੂਜੇ ਨਾਲ ਗੱਲਬਾਤ ਕੀਤੀ, ਆਪਣੀ ਰਾਏ ਦਿੱਤੀ ਹੈ ਤੇ ਅਸੀਂ ਮੀਟਿੰਗਾਂ ਲਗਾਤਾਰ ਅੱਜ ਕਰਦੇ ਰਹਾਂਗੇ ਔਰ ਕੋਸ਼ਿਸ਼ ਹੋਏਗੀ ਅਸੀਂ 6 ਮਹੀਨੇ ਤੋਂ ਪਹਿਲਾਂ ਪਹਿਲਾਂ ਹੀ ਰਿਪੋਰਟ ਜਿਹੜੀ ਹੈ ਦੇ ਸਕੀਏ।
ਨਿੱਝਰ ਸਾਹਿਬ, ਪਬਲਿਕ ਦੇ ਜਿਹੜੇ ਸੁਝਾਅ ਲੈਣੇ ਆ, ਉਹ ਕੀ ਤਰੀਕਾ ਅਪਣਾਓਗੇ?
ਅਸੀਂ ਉਸ 'ਤੇ ਵੀ ਵਿਚਾਰ ਕਰਾਂਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨਾ, ਪਰ ਇਹ ਹੈ ਕਿ ਜਿਹੜੀ ਪਬਲਿਕ ਹੈ ਉਹ ਆਪਣੇ ਵਿਚਾਰ ਦੇ ਸਕਦੀ ਹੈ ਸਾਨੂੰ ਕਿਸੇ ਤਰੀਕੇ ਨਾਲ ਵੀ, ਈਮੇਲ ਰਾਹੀਂ ਵੀ ਦੇ ਸਕਦੀ ਹੈ ਸਾਨੂੰ, WhatsApp ਦੇ ਰਾਹੀਂ ਵੀ ਦੇ ਸਕਦੀ ਹੈ।
ਨਹੀਂ, ਕੋਈ ਵੈਬਸਾਈਟ ਬਣਾਓਗੇ, ਕੋਈ ਈਮੇਲ ਜਾਰੀ ਕਰੋਗੇ?
ਉਹ ਅਸੀਂ ਵਰਕਆਊਟ ਕਰ ਲਾਂਗੇ ਨੈਕਸਟ ਮੀਟਿੰਗ 'ਚ।
ਕੀ ਕੋਈ ਨੰਬਰ ਦਓਗੇ ਸਰ ਪਬਲਿਕ ਨੂੰ ਜਾਂ ਜਿਵੇਂ ਦਿੱਤਾ ਜਾਂਦਾ ਤਾਂ ਕਿ ਆਪਣੇ ਸੁਝਾਅ ਦਿਓ?
ਜੀ, ਅਸੀਂ ਨੈਕਸਟ ਮੀਟਿੰਗ ਤੁਹਾਨੂੰ ਇਹ ਦੱਸ ਸਕਾਂਗੇ ਵੀ ਅਸੀਂ ਕੀ ਨੰਬਰ ਦੇ ਰਹੇ ਹਾਂ, ਕਿਸ ਤਰ੍ਹਾਂ ਈਮੇਲ ਦੇ ਰਹੇ ਹਾਂ, ਜੋ ਵੀ।
ਇਸ ਮੀਟਿੰਗ ਸਰ ਫਾਰਮੈਟ ਰੱਖਿਆ ਗਿਆ ਸੀਗਾ ਕੁਝ ਕਿ ਕਿਵੇਂ ਅੱਗੇ ਮੀਟਿੰਗਾਂ ਕਰਨੀਆਂ ਨੇ ਜਾਂ ਕਿਵੇਂ ਕੀ ਟਾਈਮਲਾਈਨ ਹੋਣੀ ਚਾਹੀਦੀ ਹੈ, ਉਸ ਬਾਰੇ ਥੋੜਾ।
ਅਸੀਂ ਇਸ ਤਰ੍ਹਾਂ ਕੋਈ ਹੈ ਨਹੀਂ ਹੈ, ਪਰ ਹੋ ਸਕਦਾ ਕਿ ਅਸੀਂ ਕੋਈ ਦਿਨ ਮਿੱਥ ਲਈਏ ਤੇ ਟਾਈਮ ਉਹਦਾ ਮਿੱਥ ਲਈਏ ਤੇ ਉਦੋਂ ਹੀ ਉਸ ਟਾਈਮ 'ਤੇ ਹੀ ਤੇ ਉਦੋਂ ਅਸੀਂ ਮੀਟਿੰਗ ਕਰਿਆ ਕਰੀਏ। ਔਰ ਸਾਡੀ ਇਹ ਵੀ ਰਿਕੁਐਸਟ ਸਭ ਨੂੰ ਸੀਗੀ ਕਿ ਸਾਰੇ ਅਸੀਂ ਮੈਂਬਰ ਆਇਆ ਕਰਾਂਗੇ। ਸੀਰੀਅਸ ਅਸੀਂ ਬਹੁਤ ਇਹਨੂੰ ਸੰਵੇਦਨਸ਼ੀਲ ਮਸਲੇ ਨੂੰ ਉਸ ਤਰ੍ਹਾਂ ਹੀ ਸੀਰੀਅਸਲੀ ਲੈ ਰਹੇ ਹਾਂ।
ਤੇ ਇੱਕ SGPC main ਸੰਸਥਾ ਹੈ, ਉਹਦੇ ਵੀ ਸੁਝਾਅ ਲਏ ਜਾਣਗੇ ਇਸ ਮੁੱਦੇ ਨੂੰ ਲੈ ਕੇ ਜਾਂ ਉਹਨਾਂ ਦੇ ਵਕੀਲਾਂ ਦੇ?
ਜੀ, ਅਸੀਂ ਸਾਰੀ ਸੰਸਥਾਵਾਂ ਦੇ ਰਾਏ ਲਾਂਗੇ, ਅਸੀਂ ਬਿਲਕੁਲ ਲਾਂਗੇ। ਅਸੀਂ ਜਿਹੜੇ ਧਰਮ ਨੂੰ ਸਮਝਦੇ ਨੇ, ਬੁੱਧੀਜੀਵੀ ਨੇ, ਉਹਨਾਂ ਦੀ ਰਾਏ ਵੀ ਲਾਂਗੇ, ਆਮ ਜਨਤਾ ਦੀ ਰਾਏ ਲਾਂਗੇ, ਕਿਉਂਕਿ ਕਮਿਟ ਕੀਤਾ ਸੀ ਵਿਧਾਨ ਸਭਾ 'ਚ ਕਿ ਜਨਤਾ ਦੀ ਰਾਏ ਲਈ ਜਾਏਗੀ।
ਨਿੱਝਰ ਸਾਹਿਬ, ਹਾਲਾਂਕਿ ਇਸ ਮਾਮਲੇ ਦੇ ਉੱਤੇ ਹਰ ਇੱਕ ਪਾਰਟੀ ਦੀ ਰਾਏ ਵਿਧਾਨ ਸਭਾ 'ਚ ਵੀ ਲਗਭਗ ਇੱਕੋ ਹੀ ਨਜ਼ਰ ਆਈ ਸੀ, ਪਰ ਕੀ ਇਸ ਦੇ ਵਿੱਚ ਕਾਨੂੰਨਾਂ ਨੂੰ ਲੈ ਕੇ ਕੁਝ ਪ੍ਰਸਤਾਵ ਇੱਦਾਂ ਦੇ ਦਿੱਤੇ ਗਏ ਨੇ? ਕਿਉਂਕਿ ਜੋ ਬਿੱਲ ਦੇ ਵਿੱਚ ਪਹਿਲਾਂ ਚੀਜ਼ਾਂ ਦੱਸੀਆਂ ਗਈਆਂ ਸੀਗੀਆਂ, ਉਸ ਨੂੰ ਲੈ ਕੇ ਕੁਝ ਪ੍ਰਸਤਾਵ ਦਿੱਤੇ ਗਏ ਨੇ?
ਹਾਂਜੀ, ਅਸੀਂ ਬਿੱਲ 'ਚ ਜੋ ਵੀ ਨੇ, ਬਿੱਲ ਸਭ ਕੋ ਸਾਡੇ ਕੋਲ ਪਹੁੰਚ ਚੁੱਕਾ ਹੈ।
ਜੀ।
ਅਸੀਂ ਪਹਿਲਾਂ ਵੀ ਬਿੱਲ ਦੇਖਿਆ ਸੀਗਾ, ਦੁਬਾਰਾ ਵੀ ਦੇਖਾਂਗੇ। ਸਾਡੇ ਏਜੀ ਸਾਹਿਬ ਵੀ ਤੁਸੀਂ ਦੇਖਿਆ ਬੈਠੇ ਨੇ, ਸੋ ਮਾਹਿਰ ਨੇ ਉਹ, ਉਹਨਾਂ ਨਾਲ ਰਾਏ ਕਰਾਂਗੇ ਔਰ ਲਗਾਤਾਰ ਤੇ ਮੀਟਿੰਗਾਂ ਲਗਾਤਾਰ ਤੱਕ ਕਰਾਂਗੇ। ਜਿਵੇਂ ਸਾਡੀ ਬਾਕੀ ਮੀਟਿੰਗਾਂ ਹੁੰਦੀਆਂ ਸੀ, ਇਹਨਾਂ ਨੂੰ ਥੋੜ੍ਹਾ ਇਸ ਮੀਟਿੰਗ ਨੂੰ ਉਸ ਤੋਂ ਅਲੱਗ ਰੱਖ ਕੇ ਇਹਨੂੰ ਬਹੁਤ ਗੰਭੀਰ ਤਰੀਕੇ ਨਾਲ ਬੜੇ ਸੋਚ ਸਮਝ ਕੇ ਔਰ ਜਲਦੀ ਜਲਦੀ ਮੀਟਿੰਗਾਂ ਰੱਖ ਕੇ ਤੇ ਇਹਨੂੰ।
ਨਿੱਝਰ ਸਾਹਿਬ, ਅੱਜ ਏਜੀ ਸਾਹਿਬ ਵੀ ਆਏ ਨੇ, ਬੈਠੇ ਨੇ ਤੁਹਾਡੇ ਕੋਲੇ, ਤਾਂ ਕਾਨੂੰਨਨ ਤੌਰ ਤੇ ਕਿੱਥੇ ਕੁ ਤੱਕ ਸਟੈਂਡ ਕਰਨਗੇ ਇਹ ਕਰੇਗਾ ਇਹ ਬਿੱਲ ਜੇ ਤੁਸੀਂ ਬਣਾਉਂਦੇ ਹੋ? ਕੀ ਆਪਣਾ ਰਾਸ਼ਟਰਪਤੀ ਕੋਲੇ ਜਾ ਕੇ ਅੱਗੇ ਜਾਣ ਦਾ ਕੋਈ ਪ੍ਰੋਵੀਜ਼ਨ ਹੈ ਇਸ ਦੇ ਵਿੱਚ? ਕੀ ਉਹਨਾਂ ਨੇ ਸੁਝਾਅ ਦਿੱਤਾ?
ਨਹੀਂ, ਕਮੇਟੀ ਤੇ ਆਪਣੀ ਰਿਪੋਰਟ ਦੇਗੀ ਸਪੀਕਰ ਸਾਹਿਬ ਨੂੰ, ਫਿਰ ਉਹ ਮੇਰੇ ਖਿਆਲ ਦੁਬਾਰਾ ਹਾਊਸ ਜਿਹੜਾ ਐਕਟ ਉੱਤੇ ਆਏਗਾ, ਫਿਰ ਐਕਟ ਕਹਾਂ ਜਾਏਗਾ, ਉਹ ਤੋਂ ਜੋ ਕਾਨੂੰਨੀ ਜੋ ਵੀ ਪ੍ਰਕਿਰਿਆ।
ਇਹ ਵੀ ਸੁਝਾਅ ਹੋਇਆ ਕਿ ਪਿਛਲੇ 2018 ਦੇ ਵਿੱਚ ਜਿਹੜਾ ਬਿੱਲ ਗਿਆ ਸੀਗਾ, ਉਹਦੇ ਵਿੱਚ ਕੀ ਕਾਨੂੰਨੀ ਤੌਰ ਤੇ ਅੜਚਨਾਂ ਸੀਗੀਆਂ, ਜਿਹੜਾ ਅੱਜ ਤੱਕ ਇੰਪਲੀਮੈਂਟੇਸ਼ਨ ਉਹਦੀ ਹੋ ਨਹੀਂ ਸਕੀ?
ਸੋ ਅਸੀਂ ਦੇਖ ਲਾਂਗੇ ਐਤਕੀ ਜੋ ਪਿਛਲੀ ਵਾਰੀ ਘਾਟ ਰਹਿ ਗਈ ਸੀ, ਉਹ ਪੂਰੀ ਕਰ ਲਾਂਗੇ।
ਇੱਕ 15 ਮੈਂਬਰ ਬਣਾਏ ਗਏ ਆ, ਕਿੰਨੇ ਮੈਂਬਰ ਜਿਹੜੇ ਅੱਜ ਹਾਜ਼ਰ ਹੋਏ, ਜਿਹੜੇ ਨਹੀਂ ਹਾਜ਼ਰ ਹੋਏ, ਉਹਨਾਂ ਦਾ ਵੀ?
ਅੱਜ ਅਸੀਂ ਮੇਰੇ ਖਿਆਲ 12-13 ਮੈਂਬਰ ਸੀਗੇ, ਮੈਂ ਗਿਣਤੀ ਦੇਖੀ ਨਹੀਂ ਹੈ। ਤੇ ਦੋ ਮੈਂਬਰ ਸਾਡੇ, ਇਹਨਾਂ ਦਾ ਮੈਨੂੰ ਫੋਨ ਆ ਗਿਆ ਸੀ, ਜਿੰਪਾ ਜੀ ਬਿਜ਼ੀ ਸੀਗੇ, ਉਹ ਆ ਰਹੇ ਨੇ, ਹੁਣੇ ਪਹੁੰਚ ਜਾਣਗੇ ਉਹ। ਸੋ ਅਸੀਂ ਬਹਿ ਕੇ ਉਹਨਾਂ ਨੂੰ ਸਾਰਾ ਵਿਚਾਰ ਦੱਸ ਦਾਂਗੇ ਜੋ ਅਸੀਂ ਵਿਚਾਰ ਅੰਦਰ ਕੀਤਾ। ਡਾਕਟਰ ਅਮਨਦੀਪ, ਉਹ ਵੀ ਉਹਨਾਂ ਨੂੰ ਨਿੱਜੀ ਮਸਲੇ 'ਚ ਕਿਤੇ ਗਏ ਹੋਏ ਸੀ ਬਾਹਰ, ਉਹ ਮੈਨੂੰ ਫੋਨ ਆ ਗਿਆ ਸੀ ਕਿ ਮੈਂ 12-1 ਤੱਕ ਪਹੁੰਚਾਂਗੀ। ਸੋ ਉਹਨਾਂ ਨੂੰ ਵੀ ਮਿਲ ਲਾਂਗੇ ਤੇ ਬਾਅਦ ਅਸੀਂ ਉਹਨਾਂ ਨੂੰ ਵੀ ਸਾਰਾ ਦੱਸ ਦਾਂਗੇ ਜੋ ਡਿਸਕਸ ਕੀਤਾ। ਸੀਰੀਅਸਲੀ ਲਾਂਗੇ ਇਸ ਗੱਲ ਨੂੰ, ਤੁਹਾਨੂੰ ਮੈਂ ਯਕੀਨ ਦਵਾਉਂਦਾ।
ਠੀਕ ਹੈ ਜੀ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।